ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਬਾਰ। ਜਿਉ ਬਨ ਫਲ ਪਾਕੇ ਭੋਇ ਗਰੈ, ਬਹੁਰ ਨਾ ਲਾਗੈ ਡਾਰ। ਭਗਤ ਕਬੀਰ ਜੀ ਅੱਜ ਦੇ ਇਸ ਸ਼ਲੋਕ ਦੇ ਅੰਦਰ ਮਨੁੱਖਾ ਜੀਵਨ ਦੀ ਗੱਲ ਕਰਦਿਆਂ ਹੋਇਆਂ ਬੜੇ ਸੋਹਣੇ ਤਰੀਕੇ ਦੇ ਨਾਲ ਉਦਾਹਰਨ ਦੇ ਕਰਕੇ ਸਮਝਾਉਣ ਦਾ ਯਤਨ ਕਰਦੇ ਨੇ। ਭਗਤ ਕਬੀਰ ਜੀ ਕਹਿੰਦੇ ਜਿਹੜਾ ਇਹ ਮਨੁੱਖਾ ਜੀਵਨ ਹੈ ਇਹ ਦੁਰਲੱਭ ਹੈ, ਇਹ ਜ਼ਿੰਦਗੀ ਬੜੀ ਅਨਮੋਲ ਹੈ। ਭਗਤ ਜੀ ਵਚਨ ਕਰਦੇ ਨੇ, ਕਬੀਰ ਮਾਨਸ ਜਨਮ ਦੁਰਲੰਭ ਹੈ। ਕਹਿੰਦੇ ਜਿਹੜਾ ਇਹ ਮਾਨਸ ਮਨੁੱਖਾ ਜਨਮ ਆ ਨਾ, ਦੁਰਲੱਭ ਹੈ, ਭਾਵ ਕਿ ਬੜਾ ਕੀਮਤੀ ਹੈ। ਤੇ ਨਾਲ ਹੀ ਮਾਲਕ ਜੀ ਬਚਨ ਕਰਦੇ ਨੇ, ਹੋਏ ਨਾ ਬਾਰੈ ਬਾਰ। ਕਹਿੰਦੇ ਇਹ ਇਤਨਾ ਦੁਰਲੱਭ ਹੈ, ਇਤਨਾ ਕੀਮਤੀ ਹੈ, ਕਹਿੰਦੇ ਕੇਵਲ ਤਾਂ ਕੇਵਲ ਇੱਕੋ ਵਾਰ ਮਿਲਦਾ, ਇੱਕੋ ਵਾਰ, ਬਾਰ-ਬਾਰ ਨਹੀਂ ਮਿਲਦਾ। ਇਦਾਂ ਕਹਿ ਲਈਏ ਵੀ ਇਹ ਗੋਲਡ ਚਾਂਸ ਹੈ। ਤੇ ਮਾਲਕ ਜੀ ਕਹਿੰਦੇ ਜਿਹੜਾ ਇਹ ਮਨੁੱਖਾ ਜੀਵਨ ਮਿਲਿਆ ਨਾ, ਕਹਿੰਦੇ ਇਹਨੂੰ ਸਵਾਰਨ ਦਾ ਯਤਨ ਕਰ, ਇਹਨੂੰ ਮਾਇਆ ਦੇ ਪਿੱਛੇ, ਧਨ ਪਦਾਰਥਾਂ ਦੇ ਪਿੱਛੇ, ਦੁਨੀ ਦੇ ਪਿੱਛੇ ਲੱਗ ਕੇ ਕਹਿੰਦੇ ਇਹਨੂੰ ਅਜਾਈਂ ਨਾ ਗਵਾ।
ਮਨੁੱਖ ਨੇ ਮਨੁੱਖਾ ਜੀਵਨ ਦੀ ਕਦਰ ਕੌਡੀਆਂ ਦੇ ਭਾਅ ਪਾ ਲਈ। ਹੈ ਬੜਾ ਕੀਮਤੀ, ਭਗਤ ਕਬੀਰ ਜੀ ਕਹਿੰਦੇ, ਪਰ ਦੁਨੀਆ ਦੇ ਰਸਾਂ ਦੇ ਵਿੱਚ, ਚਸਕਿਆਂ ਦੇ ਵਿੱਚ, ਮੋਹ ਪਦਾਰਥਾਂ ਦੇ ਵਿੱਚ, ਮੋਹ ਮਾਇਆ ਦੇ ਵਿੱਚ ਇੰਨਾ ਫਸ ਗਿਆ ਕਿ ਮਨੁੱਖਾ ਜੀਵਨ ਦੀ, ਜਨਮ ਦੀ ਕਦਰ ਭੁੱਲ ਗਿਆ। ਤੇ ਮਨੁੱਖਾ ਜਨਮ ਜਿਹੜਾ ਹੈ ਦੁਨੀਆ ਦੇ ਜੰਜਾਲਾਂ ਵਿੱਚ ਫਸ ਕੇ, ਦੁਨੀਆ ਦੇ ਮੋਹ ਮਾਇਆ ਦੇ ਜਾਲ ਵਿੱਚ ਫਸ ਕੇ, ਬਾਣੀ ਕਹਿੰਦੀ ਹੈ ਇਹਨੇ ਕੌਡੀਆਂ ਦੇ ਭਾਅ ਗਵਾ ਲਿਆ। ਜਿਵੇਂ ਬਾਣੀ ਦੇ ਅੰਦਰ ਇੱਕ ਬੜਾ ਪਿਆਰਾ ਬਚਨ ਆਉਂਦਾ ਹੈ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਕਹਿੰਦੇ ਜਨਮ ਤਾਂ ਹੀਰਿਆਂ ਦੇ ਵਰਗਾ, ਪਰ ਵਿਕ ਕੌਡੀਆਂ ਦੇ ਭਾਅ ਗਿਆ। ਰਾਤਰੀ ਜਿਹੜੀ ਹੈ ਸੌਂ ਕੇ ਗਵਾ ਲੈਂਦਾ ਮਨੁੱਖ, ਦਿਨ ਜਿਹੜਾ ਕਹਿੰਦੇ ਖਾ ਕੇ ਗੁਜ਼ਾਰ ਲੈਂਦਾ, ਕੰਮ ਧੰਦਿਆਂ ਵਿੱਚ ਗੁਜ਼ਾਰ ਲੈਂਦਾ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ। ਤੇ ਕਹਿੰਦੇ ਹੈ ਦੁਰਲੱਭ ਬੜਾ ਮਨੁੱਖਾ ਜੀਵਨ, ਪਰ ਕਹਿੰਦੇ ਕੌਡੀਆਂ ਦੇ ਭਾਅ ਗਵਾ ਲਿਆ। ਇਸ ਮਨੁੱਖਾ ਜੀਵਨ ਦੀ ਕਦਰ ਨਾ ਸਮਝੀ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਦੁਆਰਾ ਨਾ ਭਗਤ ਬੰਦਗੀ ਹੁੰਦੀ ਹੈ, ਫਿਰ ਇਹ ਮਨੁੱਖਾ ਜੀਵਨ ਪ੍ਰਾਪਤ ਹੁੰਦਾ ਹੈ। ਬੜਾ ਕੀਮਤੀ ਆ ਭਾਈ, ਇਹਦੀ ਸੰਭਾਲ ਕਰੋ। ਦੁਨੀਆ ਦੇ ਰਸਾਂ ਵਿੱਚ, ਚਸਕਿਆਂ ਵਿੱਚ ਫਸ ਕੇ ਭਗਤ ਕਬੀਰ ਜੀ ਕਹਿੰਦੇ ਅਜਾਈਂ ਨਾ ਗਵਾਓ, ਕੌਡੀਆਂ ਦੇ ਭਾਅ ਨਾ ਗਵਾਓ, ਇਹਨੂੰ ਪਛਾਣੋ, ਸੁਚੇਤ ਹੋਵੋ, ਜਾਗਣਾ ਕਰੋ। ਕਹਿੰਦੇ ਨੇ ਜਿਉਂ ਜਿਉਂ ਦਾ ਅਰਥ ਹੈ ਜਿਵੇਂ, ਬਨ ਫਲ ਪਾਕੇ, ਕਹਿੰਦੇ ਜਿਵੇਂ ਨਾ ਜੰਗਲ ਵਿੱਚ ਕਿਸੇ ਦਰਖਤ ਦੇ ਫਲ ਲੱਗਦੇ ਨੇ ਤੇ ਫਲ ਪੱਕ ਜਾਂਦੇ ਨੇ। ਜਿਉਂ ਬਨ ਫਲ ਪਾਕੇ, ਕਿਸੇ ਦਰਖਤ ਦੇ ਜਿਵੇਂ ਫਲ ਪੱਕ ਗਏ, ਹੁਣ ਜਿਹੜਾ ਫਲ ਪੱਕ ਗਿਆ ਉਹਨੇ ਧਰਤੀ ਤੇ ਡਿੱਗ ਜਾਣਾ। ਇਹ ਨਿਯਮ ਆ, ਵਿਧਾਨ ਆ ਕੁਦਰਤ ਦਾ। ਫਲ ਪੱਕ ਗਿਆ, ਉਹਨੇ ਆਪਣੇ ਆਪ ਧਰਤੀ ਤੇ ਡਿੱਗ ਜਾਣਾ। ਜਿਉਂ ਵਣ ਫਲ ਪਾਕੇ ਭੋਇੰ ਗਿਰੈ, ਧਰਤੀ ਤੇ ਡਿੱਗ ਪੈਂਦੇ ਨੇ, ਭੋਇੰ ਗਿਰ ਪੈਂਦੇ। ਜਿਉਂ ਬਨ ਫਲ ਪਾਕੇ ਭੋਇੰ ਗਿਰੈ, ਬਹੁਰ ਨਾ ਲਾਗੈ ਡਾਰ। ਇੱਕ ਵਾਰੀ ਟੁੱਟ ਕੇ ਡਿੱਗਿਆ ਹੋਇਆ ਫਲ, ਇੱਕ ਵਾਰੀ ਪੱਕ ਕੇ ਡਿੱਗਿਆ ਹੋਇਆ ਫਲ ਮੁੜ ਕੇ ਦੁਬਾਰਾ ਉਸ ਡਾਲੀ ਤੇ ਨਹੀਂ ਲੱਗਦਾ। ਭਾਵ ਕਿ ਜੇ ਮਨੁੱਖਾ ਜੀਵਨ ਦੁਨੀਆ ਦੇ ਇਹਨਾਂ ਰਸਾਂ ਵਿੱਚ, ਚਸਕਿਆਂ ਵਿੱਚ, ਇਹਨਾਂ ਮੋਹ ਮਾਇਆ ਦੇ ਜਾਲ ਵਿੱਚ ਫਸ ਕੇ ਗਵਾ ਲਿਆ ਨਾ, ਭਗਤ ਕਬੀਰ ਜੀ ਕਹਿੰਦੇ ਮੁੜ ਕੇ ਇਹ ਦੁਬਾਰੇ ਨਹੀਂ ਪ੍ਰਾਪਤ ਹੋਣਾ।